ਅੱਜ ਇਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ। ਘਟਨਾ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ ਤਾਂ ਦੇਖਾਂਗੇ ਵੀ ਆਪਣਿਆਂ ਦਾ ਆਪਣਿਆਂ ਵੱਲੋਂ ਕਿਸ ਤਰ੍ਹਾਂ ਖੂਨ ਵਹਾਇਆ ਜਾਂਦਾ। ਅੱਜ ਕੱਲ੍ਹ ਕੋਈ ਵੀ ਰਿਸ਼ਤਾ ਜਿਹੜਾ ਉਹ ਜੁਰਮ ਤੋਂ ਬਚਿਆ ਨਹੀਂ, ਚਾਹੇ ਮਾਂ ਬਾਪ, ਭਾਈ ਭੈਣ, ਪਤੀ ਪਤਨੀ, ਜਿਵੇਂ ਦਾ ਮਰਜ਼ੀ ਰਿਸ਼ਤਾ, ਇਹਦੇ ਵਿੱਚ ਲਾਲਚ, ਬੇਈਮਾਨੀ ਦੇ ਵਿੱਚ ਕਿਸੇ ਵੀ ਤਰੀਕੇ ਆਪਣਿਆਂ ਦਾ ਖੂਨ ਵਹਾਉਣ ਲੱਗਿਆ ਇੱਕ ਮਿੰਟ ਵੀ ਸੋਚਿਆ ਨਹੀਂ ਜਾਂਦਾ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦੀ ਜਿਹੜੀ ਘਟਨਾ ਹੈ, ਦੇਸ਼ ਦੀ ਰਾਜਧਾਨੀ ਦਿੱਲੀ, ਪੱਛਮੀ ਦਿੱਲੀ ਦੇ ਵਿੱਚ ਬਾਈ ਦੀਪਕ ਵਿਹਾਰ ਨਠੋਲੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਜਿਹਦਾ ਕਿ ਗੁਰਮੀਤ ਸਿੰਘ, ਜੰਗੀਰ ਕੌਰ ਉਹਨਾਂ ਦੀ ਪਤਨੀ ਤੇ ਇੱਕ ਉਹਨਾਂ ਦੀ ਬੇਟੀ ਦਵਿੰਦਰ ਕੌਰ ਉਰਫ ਸੋਨੀਆ, ਇਹ ਤਿੰਨ ਜਣਿਆਂ ਦਾ ਪਰਿਵਾਰ ਸੀ। ਹੁਣ ਚਾਰ ਮਾਰਚ ਦੋ ਹਜ਼ਾਰ ਉੱਨੀ ਨੂੰ ਇਹ ਪਰਿਵਾਰ ਦੇ ਨਾਲ ਇੱਕ ਘਟਨਾ ਵਾਪਰਦੀ ਹੈ, ਜਿਹੜੀ ਕਿ ਬਹੁਤ ਮੰਦਭਾਗੀ ਤੇ ਦੁਖਦਾਈ ਘਟਨਾ ਹੁੰਦੀ ਹੈ। ਉਸ ਦਿਨ ਜਿਹੜੀ ਸੋਨੀਆ ਹੁੰਦੀ ਹੈ ਉਹ ਪੁਲਿਸ ਸਟੇਸ਼ਨ ਪਹੁੰਚਦੀ ਹੈ। ਉੱਥੇ ਜਾ ਕੇ ਰਿਪੋਰਟ ਲਿਖਾਈ ਜਾਂਦੀ ਹੈ ਵੀ ਜਿਹੜੇ ਮੇਰੇ ਮਾਂ-ਬਾਪ ਨੇ ਗੁਰਮੀਤ ਸਿੰਘ ਤੇ ਜੰਗੀਰ ਕੌਰ, ਦੋ ਦਿਨ ਹੋ ਗਏ ਉਹ ਲਾਪਤਾ ਨੇ, ਉਹ ਕਿਤੇ ਵੀ ਲੱਭ ਨਹੀਂ ਰਹੇ। ਹੁਣ ਪੁਲਿਸ ਪੁੱਛਦੀ ਹੈ ਵੀ ਜਿਹੜੇ ਦੋ ਦਿਨ ਤੋਂ ਲਾਪਤਾ ਨੇ ਤੇ ਤੂੰ ਅੱਜ ਰਿਪੋਰਟ ਲਿਖਾਉਣ ਕਿਉਂ ਆਈ ਹੈ? ਉਹਦਾ ਕਹਿਣਾ ਹੁੰਦਾ ਵੀ ਮੈਂ ਲੱਭਦੀ ਰਹੀ, ਰਿਸ਼ਤੇਦਾਰੀਆਂ 'ਚ ਪਤਾ ਕੀਤਾ, ਆਲੇ ਦੁਆਲੇ ਪਤਾ ਕੀਤਾ, ਵੀ ਮੈਨੂੰ ਵੀ ਹੈਰਾਨੀ ਹੈ ਵੀ ਐਵੇਂ ਕਿਵੇਂ ਜਾ ਸਕਦੇ ਨੇ ਕਿਸੇ ਪਾਸੇ, ਵੀ ਸਾਡੀ ਕਿਸੇ ਨਾਲ ਕੋਈ ਐਸੀ ਦੁਸ਼ਮਣੀ ਵੀ ਨਹੀਂ, ਤੇ ਕਿੱਧਰ ਗਏ? ਮੈਂ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਜਦੋਂ ਮੈਂ ਥੱਕ ਹਾਰ ਗਈ ਫਿਰ ਮੈਂ ਪੁਲਿਸ ਸਟੇਸ਼ਨ ਆਈ। ਪੁਲਿਸ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਦੀ ਹੈ। ਹੁਣ ਪੁਲਿਸ ਭਾਲ ਸ਼ੁਰੂ ਕਰਦੀ ਹੈ। ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਜਾਂਦਾ ਵੀ ਕਿਸੇ ਤਰੀਕੇ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ, ਤਾਂ ਆਂਢ ਗੁਆਂਢ ਦੇ ਵਿੱਚ ਪਤਾ ਲੱਗਦਾ ਵੀ ਇਹਨਾਂ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ। ਜਿਹੜਾ ਗੁਰਮੀਤ ਸਿੰਘ ਹੁੰਦਾ ਦੁਬਈ ਦੇ ਵਿੱਚ ਇਹਨਾਂ ਦਾ ਫਰਨੀਚਰ ਦਾ ਕੰਮ ਹੁੰਦਾ, ਕਾਫੀ ਸਾਲ ਇਹ ਦੁਬਈ ਰਹਿੰਦੇ ਨੇ ਤੇ ਹੁਣ ਆ ਕੇ ਇੱਥੇ ਦਿੱਲੀ ਰਹਿਣ ਲੱਗ ਜਾਂਦੇ ਨੇ ਕਈ ਸਾਲਾਂ ਤੋਂ। ਤੇ ਇੱਥੇ ਪਤੀ ਪਤਨੀ ਹੁੰਦੇ ਨੇ ਤੇ ਜਿਹੜੀ ਸੋਨੀਆ ਹੁੰਦੀ ਹੈ, ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਉਹ ਸ਼ਾਦੀਸ਼ੁਦਾ ਹੈ ਤੇ ਉਹਦੇ ਦੋ ਬੱਚੇ ਵੀ ਨੇ, ਤੇ ਉਹ ਕਾਫੀ ਦੇ ਸਾਲਾਂ ਤੋਂ ਆਪਣੇ ਪਤੀ ਨਾਲ ਅਣਬਣ ਦੀ ਵਜ੍ਹਾ ਤੋਂ ਆਪਣੇ ਮਾਂ-ਬਾਪ ਨਾਲ ਆ ਕੇ ਰਹਿਣ ਲੱਗ ਜਾਂਦੀ ਹੈ। ਇਹ ਗੱਲ ਵੀ ਪੁਲਿਸ ਨੂੰ ਪਤਾ ਲੱਗਦੀ ਹੈ ਤੇ ਹੁਣ ਪੁਲਿਸ ਹੋਰ ਵੀ ਤਫਤੀਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਫੋਨ ਨੰਬਰਾਂ ਨਾਲ ਕੰਟੈਕਟ ਕੀਤਾ ਜਾਂਦਾ, ਪਰ ਫੋਨ ਨੰਬਰ ਇਹਨਾਂ ਦੇ ਸਵਿਚ ਆਫ ਹੁੰਦੇ ਨੇ। ਹੁਣ ਇਸ ਦੌਰਾਨ ਦੋ ਤਿੰਨ ਦਿਨ ਹੋਰ ਲੰਘ ਜਾਂਦੇ ਨੇ ਤੇ ਅੱਠ ਮਾਰਚ ਦੋ ਹਜ਼ਾਰ ਉੱਨੀ ਨੂੰ ਇੱਕ ਹੋਰ ਜਿਹੜੀ ਹੈ, ਇਹ ਪਰਿਵਾਰ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਇਸ ਪਰਿਵਾਰ ਨਾਲ ਇਹੋ ਜਿਹਾ ਕੁਝ ਹੋ ਸਕਦਾ। ਉੱਥੇ ਇੱਕ ਨਾਲਾ ਹੈ, ਸੈਯਦ ਨਾਗਲੋਈ ਨਾਲਾ, ਉਹਦੇ ਵਿੱਚ ਕਿਸੇ ਨੂੰ ਇੱਕ ਸੂਟਕੇਸ ਦਿਖਦਾ। ਹੁਣ ਰਾਹ 'ਚ ਲੋਕ ਲੰਘਦੇ ਨੇ ਤਾਂ ਦੇਖਦੇ ਨੇ ਇੱਕ ਨਵਾਂ ਅਟੈਚੀ ਜਿਹੜਾ ਉਹ ਅੱਧਾ ਕੁ ਉੱਪਰ ਤੇ ਅੱਧਾ ਕੁ ਨੀਚੇ ਕਿਨਾਰੇ ਜਿਹੇ ਤੇ ਆਇਆ ਹੁੰਦਾ। ਲੋਕ ਦੇਖਦੇ ਨੇ, ਉੱਥੇ ਇਕੱਠ ਹੋ ਜਾਂਦਾ ਵੀ ਇੱਕ ਨਵਾਂ ਸੂਟਕੇਸ ਕਿਵੇਂ ਕੋਈ ਸਿੱਟ ਸਕਦਾ, ਕਿਉਂਕਿ ਲੋਕਾਂ ਨੂੰ ਸ਼ੱਕ ਹੁੰਦਾ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਨਾਲ ਸਫਾਈ ਕਰਮਚਾਰੀਆਂ ਨੂੰ ਲੈ ਕੇ ਜਾਂਦੀ ਹੈ। ਜਦੋਂ ਸੂਟਕੇਸ ਬਾਹਰ ਕੱਢਿਆ ਜਾਂਦਾ ਤਾਂ ਉਹਨੂੰ ਖੋਲ੍ਹਿਆ ਜਾਂਦਾ, ਉਹਦੇ ਵਿੱਚ ਇੱਕ ਅਧੇੜ ਉਮਰ ਦੀ ਇੱਕ ਔਰਤ ਦੀ ਲਾਸ਼ ਹੁੰਦੀ ਹੈ।
ਹੁਣ ਪੁਲਿਸ ਵਾਸਤੇ ਸਭ ਤੋਂ ਵੱਡੀ ਚੁਣੌਤੀ ਤਾਂ ਇਹ ਹੁੰਦੀ ਹੈ ਵੀ ਇਹ ਲਾਸ਼ ਹੈ ਕਿਸ ਦੀ ਹੈ, ਤਾਂ ਹੀ ਪਤਾ ਲੱਗ ਸਕਦਾ ਵੀ ਇਹਦਾ ਕਿਸ ਨੇ ਕਤਲ ਕੀਤਾ, ਇਹ ਕੀ ਚੱਕਰ ਹੈ ਸਾਰਾ। ਕਿਉਂਕਿ ਹੁਣ ਇਹ ਤਾਂ ਕਲੀਅਰ ਸੀ ਵੀ ਇਹਦੀ ਜਿਹੜਾ ਕਤਲ ਹੀ ਹੋਇਆ, ਕਿਉਂਕਿ ਜੇ ਸੁਸਾਈਡ ਵਗੈਰਾ ਹੁੰਦੀ ਜਾਂ ਆਪਣੇ ਆਪ ਕਿਤੇ ਗਿਰਦੀ ਤਾਂ ਸੂਟਕੇਸ ਦੇ ਵਿੱਚ ਬੰਦ ਤਾਂ ਨਹੀਂ ਹੋ ਸਕਦੀ। ਹੁਣ ਪੁਲਿਸ ਜਿਹੜੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਉਸ ਤੋਂ ਬਾਅਦ ਤਫਤੀਸ਼ ਕੀਤੀ ਜਾਂਦੀ ਹੈ ਵੀ ਲਾਸ਼ ਹੈ ਕਿਹਦੀ ਹੈ। ਸਾਰੇ ਥਾਣਿਆਂ ਦੇ ਵਿੱਚ ਭੇਜਿਆ ਜਾਂਦਾ, ਪਤਾ ਕੀਤਾ ਜਾਂਦਾ ਵੀ ਉੱਥੇ ਕਿਸੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਵੇ, ਕੋਈ ਅਧੇੜ ਉਮਰ ਦੀ ਮਹਿਲਾ ਦੀ, ਤੇ ਆਪਣੇ ਥਾਣੇ ਦੇ ਵਿੱਚ ਵੀ ਚੈੱਕ ਕਰਦੇ ਨੇ। ਹੁਣ ਪੁਲਿਸ ਨੂੰ ਪਤਾ ਲੱਗਦਾ ਵੀ ਚਾਰ ਮਾਰਚ ਨੂੰ ਜਿਹੜੀ ਸੋਨੀਆ ਨਾਮ ਦੀ ਇੱਕ ਲੜਕੀ ਹੈ, ਉਹਨੇ ਰਿਪੋਰਟ ਦਰਜ ਕਰਾਈ ਸੀ ਤੇ ਸੋਨੀਆ ਨੂੰ ਕੰਟੈਕਟ ਕੀਤਾ ਜਾਂਦਾ, ਸੋਨੀਆ ਨੂੰ ਬੁਲਾਇਆ ਜਾਂਦਾ, ਸੋਨੀਆ ਨੂੰ ਉਹ ਲਾਸ਼ ਜਿਹੜੀ ਹੈ ਦਿਖਾਈ ਜਾਂਦੀ ਹੈ। ਤਾਂ ਸੋਨੀਆ ਕਹਿੰਦੀ ਹੈ ਵੀ ਇਹ ਲਾਸ਼ ਜਿਹੜੀ ਹੈ ਮੇਰੀ ਮਾਂ ਦੀ ਨਹੀਂ। ਤਾਂ ਪੁਲਿਸ ਨੂੰ ਹੁੰਦਾ ਵੀ ਹੋ ਸਕਦਾ ਲਾਸ਼ ਨਾ ਹੋਵੇ, ਪਰ ਪੁਲਿਸ ਕੀ ਕਰਦੀ ਹੈ ਵੀ ਜਿਹੜਾ ਸੋਨੀਆ ਦਾ ਪਤੀ ਹੁੰਦਾ, ਜਿਹਨੂੰ ਛੱਡ ਕੇ ਸੋਨੀਆ ਆਪਣੇ ਪੇਕੇ ਘਰ ਰਹਿ ਰਹੀ ਹੁੰਦੀ ਹੈ ਮਾਂ-ਬਾਪ ਨਾਲ, ਉਹਨੂੰ ਵੀ ਬੁਲਾਇਆ ਜਾਂਦਾ। ਉਹਨੂੰ ਜਦੋਂ ਲਾਸ਼ ਦਿਖਾਈ ਜਾਂਦੀ ਹੈ ਤਾਂ ਉਹ ਦੇਖਦਾ ਜਦੋਂ ਚੰਗੀ ਤਰ੍ਹਾਂ ਤਾਂ ਉਹ ਪਹਿਚਾਣ ਲੈਂਦਾ। ਹਾਲਾਂਕਿ ਲਾਸ਼ ਜਿਹੜੀ ਹੈ ਉਹ ਗਲ ਸੜ ਚੁੱਕੀ ਸੀ, ਪਰ ਜਿਹੜੀ ਉਹ ਔਰਤ ਸੀ ਉਹਦੇ ਇੱਕ ਰੁਦਰਾਕਸ਼ ਦੀ ਮਾਲਾ ਪਾਈ ਹੁੰਦੀ ਹੈ ਤੇ ਹੱਥ ਤੇ ਕੋਈ ਤਵੀਜ਼ ਬੰਨਿਆ ਹੁੰਦਾ, ਤੇ ਉਹ ਪਛਾਣ ਲੈਂਦਾ ਵੀ ਇਹ ਮੇਰੀ ਸੱਸ ਦੀ ਜੰਗੀਰ ਕੌਰ ਦੀ ਲਾਸ਼ ਹੈ। ਹੁਣ ਪੁਲਿਸ ਨੂੰ ਜਦੋਂ ਪਤਾ ਲੱਗਦਾ, ਇੱਕ ਪੁਲਿਸ ਹੈਰਾਨ ਵੀ ਹੁੰਦੀ ਹੈ ਵੀ ਕੁੜੀ ਹੈ ਜਿਹੜੀ ਉਹਨੂੰ ਆਪਣੀ ਮਾਂ ਦੀ ਲਾਸ਼ ਜਿਹੜੀ ਨਹੀਂ ਪਹਿਚਾਣ ਆਈ, ਪਰ ਇੱਕ ਜਵਾਈ ਜਿਹੜਾ ਉਹ ਲਾਸ਼ ਨੂੰ ਪਹਿਚਾਣ ਲੈਂਦਾ। ਚਲੋ ਪੁਲਿਸ ਮੰਨਦੀ ਹੈ ਵੀ ਹੋ ਸਕਦਾ ਸਦਮੇ ਦੇ ਵਿੱਚ ਜਾਂ ਇਹ ਕੁੜੀ ਇਹ ਸੋਚਦੀ ਹੈ ਵੀ ਮੇਰੀ ਮਾਂ ਨਹੀਂ ਮਰ ਸਕਦੀ, ਤੇ ਗੱਲ ਆਈ ਗਈ ਹੋ ਜਾਂਦੀ ਹੈ। ਪੁਲਿਸ ਦਾ ਸ਼ੱਕ ਹੁਣ ਜਾਂਦਾ ਵੀ ਜਿਹੜਾ ਗੁਰਮੀਤ ਸਿੰਘ ਹੈ ਉਹਨੇ ਆਪਣੀ ਪਤਨੀ ਨੂੰ ਮਾਰ ਕੇ ਤੇ ਨਾਲੇ ਦੇ ਵਿੱਚ ਸੁੱਟਿਆ, ਪਰ ਫਿਰ ਜੇ ਉਹਨੇ ਮਾਰਿਆ ਤਾਂ ਗੁਰਮੀਤ ਸਿੰਘ ਕਿੱਥੇ ਹੈ? ਫਿਰ ਪੁਲਿਸ ਨੂੰ ਸ਼ੱਕ ਹੁੰਦਾ ਵੀ ਹੋ ਸਕਦਾ ਕਿਸੇ ਨੇ ਗੁਰਮੀਤ ਸਿੰਘ ਦਾ ਵੀ ਕਤਲ ਨਾ ਕੀਤਾ ਹੋਵੇ। ਫਿਰ ਸਫਾਈ ਕਰਮਚਾਰੀਆਂ ਨੂੰ ਲੈ ਕੇ ਪੁਲਿਸ ਜਿਹੜੀ ਹੈ ਨਾਲੇ ਦੇ ਵਿੱਚ ਫਿਰ ਲੱਭਣਾ ਸ਼ੁਰੂ ਕਰਦੀ ਹੈ। ਉਹਨਾਂ ਨੂੰ ਹੁੰਦਾ ਵੀ ਹੋ ਸਕਦਾ ਇੱਥੇ ਕਿਤੇ ਉਹ ਵੀ ਹੋਵੇ ਕਿਸੇ ਸੂਟਕੇਸ ਦੇ ਬੰਦ ਵਿੱਚ ਬੰਦ, ਜਾਂ ਕੋਈ ਲਾਸ਼ ਜਾਂ ਕੋਈ ਸੂਟਕੇਸ ਮਿਲੇ। ਜਦੋਂ ਲੱਭਿਆ ਜਾਂਦਾ, ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਇੱਕ ਹੋਰ ਸੂਟਕੇਸ ਮਿਲਦਾ ਹਰੇ ਰੰਗ ਦਾ। ਜਦੋਂ ਉਹਨੂੰ ਬਾਹਰ ਕੱਢਿਆ ਜਾਂਦਾ ਉਹਦੇ ਵਿੱਚੋਂ ਲਾਸ਼ ਨਿਕਲਦੀ ਹੈ ਗੁਰਮੀਤ ਸਿੰਘ ਦੀ। ਹੁਣ ਦੋਨੋਂ ਮੀਆਂ ਬੀਵੀ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਨਾਲੇ ਦੇ ਵਿੱਚ ਸੂਟਕੇਸ ਦੇ ਵਿੱਚ ਬੰਦ ਮਿਲਦੀਆਂ ਨੇ। ਲਾਸ਼ਾਂ ਜਿਹੜੀ ਹੈ ਜੰਗੀਰ ਕੌਰ ਦੀ ਤਾਂ ਪਹਿਲਾਂ ਹੀ ਪੁਲਿਸ ਦੇ ਕੋਲ ਸੀ, ਹੁਣ ਜਿਹੜੀ ਗੁਰਮੀਤ ਸਿੰਘ ਦੀ ਵੀ ਆ ਗਈ। ਦੋਨਾਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਤੇ ਤਫਤੀਸ਼ ਸ਼ੁਰੂ ਕੀਤੀ ਜਾਂਦੀ ਹੈ। ਹੁਣ ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਜਿਹੜਾ ਗੁਰਮੀਤ ਸਿੰਘ ਤੇ ਜੰਗੀਰ ਕੌਰ ਹੈ, ਇਹ ਪਤੀ ਪਤਨੀ ਦੇ ਚਾਰ ਬੱਚੇ ਨੇ। ਵੱਡਾ ਬੇਟਾ ਜਿਹੜਾ ਦੁਬਈ ਦੇ ਵਿੱਚ ਰਹਿੰਦਾ ਆਪਣੇ ਪਰਿਵਾਰ ਦੇ ਨਾਲ, ਪਰ ਉਹਦਾ ਪਰਿਵਾਰ ਦੇ ਨਾਲ ਕੋਈ ਜ਼ਿਆਦਾ ਕੰਟੈਕਟ ਨਹੀਂ, ਕੋਈ ਬੋਲਚਾਲ ਨਹੀਂ, ਉਹ ਉੱਥੇ ਰਹਿੰਦਾ ਦੁਬਈ ਦੇ ਵਿੱਚ। ਜਿਹੜਾ ਦੂਜਾ ਛੋਟਾ ਬੇਟਾ ਉਹਨੇ ਲਵ ਮੈਰਿਜ ਕਰਾਈ ਹੁੰਦੀ ਹੈ ਕਿਸੇ ਹੋਰ ਧਰਮ ਦੀ ਲੜਕੀ ਦੇ ਨਾਲ, ਤੇ ਮਾਂ-ਬਾਪ ਨਾਰਾਜ਼ ਹੁੰਦੇ ਨੇ, ਉਹਨੂੰ ਘਰੋਂ ਕੱਢ ਦਿੰਦੇ ਨੇ। ਇੱਕ ਇਹਨਾਂ ਦੀ ਜਿਹੜੀ ਬੇਟੀ ਹੁੰਦੀ ਹੈ ਉਹ ਆਪਣੇ ਭਰਾ ਦੇ ਨਾਲ ਰਹਿੰਦੀ ਤੇ ਬਚਦੀ ਹੈ ਦਵਿੰਦਰ ਕੌਰ ਉਰਫ ਸੋਨੀਆ। ਇਹ ਵੀ ਆਪਣੇ ਪਤੀ ਤੋਂ ਅਣਬਣ ਤੋਂ ਬਾਅਦ ਆਪਣੇ ਮਾਂ-ਬਾਪ ਦੇ ਨਾਲ ਰਹਿੰਦੀ ਹੁੰਦੀ ਹੈ, ਤਿੰਨ ਜਣੇ ਰਹਿੰਦੇ ਹੁੰਦੇ ਨੇ।
ਉਹਨਾਂ ਦੇ ਵਿੱਚੋਂ ਵੀ ਹੁਣ ਜਿਹੜੇ ਮਾਂ-ਬਾਪ ਨੇ ਉਹ ਦੁਨੀਆ ਤੋਂ ਜਾ ਚੁੱਕੇ ਨੇ। ਹੁਣ ਪੁਲਿਸ ਪਤਾ ਕਰਦੀ ਹੈ ਕਿਸੇ ਤਰੀਕੇ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਵਗੈਰਾ। ਬੱਚੇ ਜਿਹੜੇ ਹੁੰਦੇ ਨੇ, ਦੁਬਈ ਵਾਲਾ ਬੇਟਾ ਹੁੰਦਾ, ਭਾਵੇਂ ਬੋਲਚਾਲ ਨਹੀਂ ਸੀ ਉਹ ਫਿਰ ਵੀ ਜਦੋਂ ਮਾਂ-ਬਾਪ ਦੀ ਮੌਤ ਦਾ ਪਤਾ ਲੱਗਦਾ ਉਹ ਵੀ ਇੰਡੀਆ ਆ ਜਾਂਦਾ, ਦੂਜਾ ਬੇਟਾ ਵੀ ਪਹੁੰਚਦਾ ਤੇ ਜਿਹੜਾ ਇਹਨਾਂ ਦਾ ਜਵਾਈ ਹੈ ਉਹ ਵੀ ਹੁੰਦਾ, ਬੇਟੀ ਵੀ ਹੁੰਦੀ ਹੈ। ਹੁਣ ਸਾਰਿਆਂ ਤੋਂ ਪੁੱਛਿਆ ਜਾਂਦਾ ਵੀ ਕਿਸੇ ਦੀ ਕਿਸੇ ਨਾਲ ਕੋਈ ਦੁਸ਼ਮਣੀ ਇਹਨਾਂ ਦੇ ਨਾਲ ਕਿ ਵੀ ਇਹਨਾਂ ਨੂੰ ਇਸ ਤਰੀਕੇ ਨਾਲ ਮਾਰਿਆ ਗਿਆ, ਤਾਂ ਸਾਰਿਆਂ ਦੱਸਦੇ ਨੇ ਵੀ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਇਹ ਦੁਬਈ ਦੇ ਵਿੱਚ ਇਹਨਾਂ ਦਾ ਫਰਨੀਚਰ ਦਾ ਕੰਮ ਸੀ, ਹੁਣ ਕਾਫੀ ਦੇਰ ਤੋਂ ਇਹ ਇੰਡੀਆ ਦੇ ਵਿੱਚ ਰਹਿ ਰਹੇ ਨੇ। ਪਰ ਉਹਨਾਂ ਦਾ ਜਵਾਈ ਇੱਕ ਗੱਲ ਕਹਿੰਦਾ, ਜਦੋਂ ਜਵਾਈ ਤੋਂ ਪੁੱਛਿਆ ਜਾਂਦਾ, ਕਿਉਂਕਿ ਜਵਾਈ ਵੀ ਸ਼ੱਕ ਦੇ ਘੇਰੇ ਦੇ ਵਿੱਚ ਹੁੰਦਾ, ਉਹ ਕਹਿੰਦਾ ਵੀ ਸ਼ੱਕ ਜਿਹੜਾ ਉਹ ਸੋਨੀਆ ਤੇ ਹੈ, ਸੋਨੀਆ ਆਪਣੇ ਮਾਂ-ਬਾਪ ਨੂੰ ਮਾਰ ਸਕਦੀ ਹੈ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਇੱਕ ਲੜਕੀ ਜਿਹੜੀ ਕਿ ਮਾਂ-ਬਾਪ ਦੇ ਆਸਰੇ ਹੀ ਹੈ, ਉਹਨਾਂ ਦੇ ਕੋਲ ਹੀ ਰਹਿ ਰਹੀ ਹੈ, ਉਹ ਕਿਵੇਂ ਮਾਰ ਸਕਦੀ ਹੈ। ਉਹਦਾ ਕਹਿਣਾ ਹੁੰਦਾ ਵੀ ਇਹ ਬਹੁਤ ਲਾਲਚੀ ਔਰਤ ਹੈ, ਇਹ ਕੁਝ ਵੀ ਕਰ ਸਕਦੀ ਹੈ। ਇੱਕ ਇਹਦਾ ਪ੍ਰੇਮੀ ਹੈ ਜਿਹੜਾ ਵਿਕਰਮ। ਹੁਣ ਪੁਲਿਸ ਸਾਰਿਆਂ ਤੋਂ ਪੁੱਛਗਿੱਛ ਕਰਦੀ ਹੈ। ਜਿਸ ਦਿਨ ਇਹ ਰਿਪੋਰਟ ਲਿਖਾਈ ਜਾਂਦੀ ਹੈ ਉਦੋਂ ਦੋ ਦਿਨ ਪਹਿਲਾਂ ਤੇ ਬਾਅਦ ਦੇ ਜਿਹੜੇ ਨੇ ਸਾਰਿਆਂ ਦੇ ਕਾਲ ਡਿਟੇਲ ਕੱਢ ਕੇ ਉਹ ਚੈੱਕ ਕੀਤੀ ਜਾਂਦੀ ਹੈ, ਫਿਰ ਉਹਨਾਂ ਦੀ ਲੋਕੇਸ਼ਨਾਂ ਚੈੱਕ ਕੀਤੀਆਂ ਜਾਂਦੀਆਂ ਨੇ, ਫਿਰ ਉਹਨਾਂ ਦੇ ਬਿਆਨ ਲਏ ਜਾਂਦੇ ਨੇ। ਹੁਣ ਜਦੋਂ ਉਹਨਾਂ ਦੇ ਜਵਾਈ ਤੋਂ ਵੀ ਬਿਆਨ ਲਏ ਜਾਂਦੇ ਨੇ ਤੇ ਮਿਲਾਈਆਂ ਜਾਂਦੀਆਂ ਨੇ ਲੋਕੇਸ਼ਨਾਂ, ਤਾਂ ਪੁਲਿਸ ਨੂੰ ਲੱਗਦਾ ਵੀ ਇਹ ਸੱਚ ਬੋਲ ਰਿਹਾ। ਦੂਜਾ ਜਿਹੜਾ ਮੁੰਡਾ ਹੁੰਦਾ ਉਹਦੀ ਵੀ ਕੱਢੀ ਜਾਂਦੀ ਹੈ, ਲੜਕੀ ਦੀ ਵੀ, ਉਹਨਾਂ ਨੂੰ ਕੁਛ ਪੁਲਿਸ ਨੂੰ ਐਸਾ ਖਾਸ ਨਹੀਂ ਮਿਲਦਾ। ਪਰ ਜਦੋਂ ਦਵਿੰਦਰ ਕੌਰ ਉਰਫ ਸੋਨੀਆ ਦੀ ਜਿਹੜੀ ਕਾਲ ਡਿਟੇਲ ਹੈ ਉਹ ਚੈੱਕ ਕੀਤੀ ਜਾਂਦੀ ਹੈ ਤਾਂ ਉੱਥੇ ਜਿਹੜੀ ਵਾਰ-ਵਾਰ ਗੱਲ ਹੈ ਉਹ ਹੁੰਦੀ ਹੁੰਦੀ ਹੈ ਇੱਕ ਨੰਬਰ ਤੇ। ਉਹ ਉਹੀ ਨੰਬਰ ਹੁੰਦਾ ਜਿਹੜਾ ਪਹਿਲਾਂ ਤਾਂ ਘਰ ਵਾਲਾ ਦੱਸ ਚੁੱਕਿਆ ਸੀ ਵਿਕਰਮ ਦੇ ਨਾਲ। ਹੁਣ ਵਿਕਰਮ ਦਾ ਪਤਾ ਕੀਤਾ ਜਾਂਦਾ ਤਾਂ ਵਿਕਰਮ ਹੁੰਦਾ ਲਖਨਊ ਦਾ ਰਹਿਣ ਵਾਲਾ। ਹੁਣ ਇਹਨਾਂ ਦੀ ਬਹੁਤ ਲੰਬੀ ਲੰਬੀ ਗੱਲ ਹੁੰਦੀ ਹੈ, ਇਹਨਾਂ ਦੀ ਕਾਲ ਡਿਟੇਲ ਜਦੋਂ ਕੱਢ ਕੇ ਹੁਣ ਪਤਾ ਲੱਗ ਹੀ ਚੁੱਕਿਆ ਸੀ, ਤਾਂ ਜਦੋਂ ਪੁਲਿਸ ਵੱਲੋਂ ਪੁੱਛਿਆ ਜਾਂਦਾ ਸੋਨੀਆ ਤੋਂ ਵੀ ਇਹ ਵਿਕਰਮ ਕੌਣ ਹੈ, ਤਾਂ ਉਹਦਾ ਕਹਿਣਾ ਹੁੰਦਾ ਵੀ ਇਵੈਂਟ ਮੈਨੇਜਮੈਂਟ ਦਾ ਕੰਮ ਕਰਦਾ, ਮੈਂ ਨੌਕਰੀ ਦੇ ਸਿਲਸਿਲੇ ਦੇ ਇਹਦੇ ਵਿੱਚ ਮਿਲ ਇਹਦੇ ਨਾਲ ਮਿਲੀ ਸੀ ਤੇ ਉਦੋਂ ਦੀ ਸਾਡੀ ਥੋੜ੍ਹੀ ਜਾਣ ਪਛਾਣ ਹੋਈ, ਮਾੜੀ ਮੋਟੀ ਗੱਲਬਾਤ ਹੁੰਦੀ ਹੈ, ਇਹ ਤੋਂ ਬਾਅਦ ਇਹਦੇ ਨਾਲ ਕੋਈ ਗੱਲਬਾਤ ਨਹੀਂ। ਹੁਣ ਪੁਲਿਸ ਨੂੰ ਹੌਲੀ ਹੌਲੀ ਸ਼ੱਕ ਹੋਣ ਲੱਗ ਜਾਂਦਾ। ਜਦੋਂ ਪੁਲਿਸ ਕੋਲ ਕਿਉਂਕਿ ਕਾਲ ਡਿਟੇਲ ਆ ਚੁੱਕੀ ਸੀ, ਇਹਨਾਂ ਦੀਆਂ ਬਹੁਤ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ ਤੇ ਪੁਲਿਸ ਇਹਨਾਂ ਦੀ ਲੋਕੇਸ਼ਨ ਵੀ ਕਢਾਉਂਦੀ ਹੈ। ਹੁਣ ਪੁਲਿਸ ਜਦੋਂ ਲੋਕੇਸ਼ਨ ਕਢਾਉਂਦੀ ਹੈ ਤਾਂ ਜਿਹੜਾ ਵਿਕਰਮ ਹੁੰਦਾ ਇਹਦੀ ਦੋ ਤਰੀਕ ਦੀ ਜਿਹੜੀ ਲੋਕੇਸ਼ਨ ਹੈ ਉਹ ਹੁੰਦੀ ਹੈ ਦਿੱਲੀ ਦੀ ਤੇ ਇਹਨਾਂ ਦੇ ਘਰ ਦੀ ਹੁੰਦੀ ਹੈ। ਤੇ ਉਦੋਂ ਪਹਿਲਾਂ ਦੀ ਲੋਕੇਸ਼ਨ ਵੀ ਚੈੱਕ ਕੀਤੀ ਜਾਂਦੀ ਹੈ ਤੇ ਵੀਹ ਇੱਕੀ ਤਰੀਕ ਦੀ ਜਿਹੜੀ ਲੋਕੇਸ਼ਨ ਹੈ ਉਹ ਵੀ ਇਹਨਾਂ ਦੇ ਘਰ ਦੀ ਹੁੰਦੀ ਹੈ। ਉਦੋਂ ਬਾਅਦ ਉਹਦੀ ਲੋਕੇਸ਼ਨ ਫਿਰ ਲਖਨਊ ਦੀ ਹੁੰਦੀ ਹੈ। ਇਹ ਲੋਕੇਸ਼ਨ ਵੀ ਕੱਢੀ ਜਾਂਦੀ ਹੈ ਤੇ ਕਾਲ ਡਿਟੇਲ ਵੀ ਕੱਢੀ ਜਾਂਦੀ ਹੈ। ਹੁਣ ਸੋਨੀਆ ਤੋਂ ਪੁੱਛਿਆ ਜਾਂਦਾ ਵੀ ਤੇਰੀ ਵਿਕਰਮ ਨਾਲ ਕਦੋਂ ਤੋਂ ਗੱਲ ਨਹੀਂ ਹੋਈ, ਉਹ ਕਹਿੰਦੀ ਹੈ ਕਈ ਮਹੀਨੇ ਹੋ ਗਏ ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਹੁਣ ਪੁਲਿਸ ਜਿਹੜੀ ਹੈ ਸਤਰਕ ਹੋ ਜਾਂਦੀ ਹੈ, ਤਾਂ ਪੁਲਿਸ ਬਿਨਾਂ ਸੋਨੀਆ ਨੂੰ ਕੁਛ ਕਹੇ ਪਹਿਲਾਂ ਵਿਕਰਮ ਨੂੰ ਗ੍ਰਿਫਤਾਰ ਕਰਦੀ ਹੈ। ਵਿਕਰਮ ਨੂੰ ਗ੍ਰਿਫਤਾਰ ਕਰਕੇ ਤਾਂ ਵਿਕਰਮ ਤੋਂ ਪੁੱਛਗਿੱਛ ਕਰਦੀ ਹੈ। ਤਾਂ ਵਿਕਰਮ ਵੀ ਇਹੀ ਕਹਿੰਦਾ ਵੀ ਮੇਰੀ ਜੌਬ ਦੇ ਸਿਲਸਿਲੇ ਦੇ ਵਿੱਚ ਗੱਲ ਹੋਈ ਸੀ, ਮੇਰੇ ਕੋਲ ਜੌਬ ਵਾਸਤੇ ਆਈ ਸੀ, ਇਸ ਦੌਰਾਨ ਮੇਰੀ ਉਹਦੇ ਨਾਲ ਗੱਲਬਾਤ ਹੋਈ, ਤਾਂ ਉਹ ਤੋਂ ਬਾਅਦ ਮੇਰਾ ਉਹਦੇ ਨਾਲ ਕੋਈ ਸੰਪਰਕ ਨਹੀਂ, ਮੈਨੂੰ ਉਹਦਾ ਕੋਈ ਪਤਾ ਨਹੀਂ, ਮੈਨੂੰ ਕੋਈ ਜਾਣਕਾਰੀ ਨਹੀਂ।
ਹੁਣ ਪੁਲਿਸ ਉਹਦੇ ਸਾਹਮਣੇ ਕਾਲ ਡਿਟੇਲ ਰੱਖਦੀ ਹੈ ਤੇ ਲੋਕੇਸ਼ਨਾਂ ਰੱਖਦੀ ਹੈ ਤੇ ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਗੂੰਗੇ ਵੀ ਬੋਲਦੇ ਨੇ, ਫਿਰ ਜਿਹੜਾ ਵਿਕਰਮ ਵੀ ਬੋਲਦਾ। ਫਿਰ ਜਦੋਂ ਵਿਕਰਮ ਬੋਲਦਾ, ਉਦੋਂ ਬਾਅਦ ਸੋਨੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ। ਹੁਣ ਸੋਨੀਆ ਨੂੰ ਉਹਦੇ ਸਾਹਮਣੇ ਬਿਠਾਇਆ ਜਾਂਦਾ। ਸੋਨੀਆ ਨੂੰ ਉਹਦੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਸੋਨੀਆ ਨੂੰ ਪਤਾ ਸੀ ਵੀ ਜਿਹੜਾ ਸਾਡਾ ਰਾਜ ਉਹ ਖੁੱਲ੍ਹ ਚੁੱਕਿਆ। ਸੋਨੀਆ ਜਿਹੜੀ ਸਟੋਰੀ ਸੁਣਾਉਂਦੀ ਹੈ, ਉਹ ਸਟੋਰੀ ਸੁਣਨ ਤੋਂ ਬਾਅਦ ਹਰੇਕ ਦੇ ਮੂੰਹ ਦੇ ਵਿੱਚੋਂ ਇੱਕੋ ਹੀ ਗੱਲ ਨਿਕਲਦੀ ਹੈ ਵੀ ਐਸੀ ਔਲਾਦ ਨਾਲੋਂ ਬੰਦਾ ਬੇਔਲਾਦ ਚੰਗਾ, ਰੱਬ ਐਸੀ ਧੀ ਕਿਸੇ ਨੂੰ ਨਾ ਦੇਵੇ। ਹੁਣ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਉਹਦੇ ਅਨੁਸਾਰ ਜਿਹੜੀ ਸੋਨੀਆ ਹੁੰਦੀ ਹੈ, ਇਹਦਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਵਿਆਹ ਹੁੰਦਾ ਦਿੱਲੀ ਦੇ ਰਹਿਣ ਵਾਲੇ ਸੁਰਿੰਦਰ ਸਿੰਘ ਨਾਲ। ਉਹ ਇੱਕ ਸਿੱਧਾ ਸਾਦਾ ਬੰਦਾ ਹੁੰਦਾ, ਪਰ ਜਿਹੜੀ ਸੋਨੀਆ ਹੁੰਦੀ ਹੈ ਬਹੁਤ ਤੇਜ਼ ਤਰਾਰ ਤੇ ਇਹਦੇ ਜਿਹੜੇ ਸੁਪਨੇ ਹੁੰਦੇ ਨੇ ਉਹ ਜ਼ਰੂਰਤ ਤੋਂ ਜ਼ਿਆਦਾ ਵੱਡੇ ਹੁੰਦੇ ਨੇ ਤੇ ਇਹਨਾਂ ਦੀ ਜਿਹੜੀ ਹੈ ਉਹ ਆਪਸ ਦੇ ਵਿੱਚ ਨਹੀਂ ਬਣਦੀ। ਸਾਲ ਕੁ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਤਲਾਕ ਹੋ ਜਾਂਦਾ ਆਪਸੀ ਸਹਿਮਤੀ ਨਾਲ। ਇਹਨਾਂ ਦੇ ਤਲਾਕ ਤੋਂ ਬਾਅਦ ਇਹ ਫਿਰ ਮਾਂ-ਬਾਪ ਦੇ ਘਰ ਆ ਜਾਂਦੀ ਹੈ। ਹੁਣ ਮਾਂ-ਬਾਪ ਨੂੰ ਦੇ ਵਾਸਤੇ ਬੇਟੀ ਵੈਸੇ ਹੀ ਇੱਕ ਤਰ੍ਹਾਂ ਦਾ ਲੱਗਦਾ ਹੈ ਵੀ ਘਰ ਦੇ ਵਿੱਚ ਟੈਨਸ਼ਨ ਹੁੰਦੀ ਹੈ ਮਾਂ-ਬਾਪ ਨੂੰ, ਉੱਤੋਂ ਸੋਨੀਆ ਦਾ ਤਲਾਕ ਵੀ ਹੋ ਚੁੱਕਿਆ ਸੀ, ਹੁਣ ਇਹਦਾ ਦੁਬਾਰਾ ਘਰ ਵਸਾਉਣਾ ਸੀ। ਤਾਂ ਸੋਨੀਆ ਜਦੋਂ ਫਿਰ ਘਰੋਂ ਨਿਕਲਦੀ ਉੱਥੇ ਰਹਿੰਦੀ ਹੈ, ਇਹਦੀ ਇੱਕ ਕਰਨ ਸ਼ਰਮਾ ਨਾਮ ਦੇ ਬੰਦੇ ਨਾਲ ਦੋਸਤੀ ਹੁੰਦੀ ਹੈ। ਇਹਨਾਂ ਦੀ ਦੋਸਤੀ ਜਿਹੜੀ ਹੌਲੀ ਹੌਲੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਇਹਨਾਂ ਦੇ ਆਪਸੀ ਸੰਬੰਧ ਬਣਦੇ। ਤਾਂ ਫਿਰ ਇਹ ਆਪਣੇ ਮਾਂ-ਬਾਪ ਨੂੰ ਕਰਨ ਸ਼ਰਮਾ ਬਾਰੇ ਦੱਸਦੀ ਹੈ। ਹੁਣ ਮਾਂ-ਬਾਪ ਨੂੰ ਵੀ ਹੁੰਦਾ ਵੀ ਕੁੜੀ ਘਰ ਬੈਠੀ ਹੈ ਤੇ ਇਹਦਾ ਕਿਤੇ ਨਾ ਕਿਤੇ ਵਿਆਹ ਕਰਨਾ। ਹਾਲਾਂਕਿ ਹੁਣ ਉੱਤੇ ਇੱਕ ਆਪਣੇ ਜਿਵੇਂ ਸਮਾਜ ਦੇ ਵਿੱਚ ਹੈ ਵੀ ਤਲਾਕਸ਼ੁਦਾ, ਤੇ ਉਹਦੇ ਵਾਸਤੇ ਵੀ ਇੱਕ ਬੜਾ ਕੁਐਸਚਨ ਮਾਰਕ ਲੱਗ ਜਾਂਦਾ। ਘਰ ਵਾਲੇ ਮੰਨ ਜਾਂਦੇ ਨੇ, ਉਹਦੇ ਨਾਲ ਉਹਦਾ ਵਿਆਹ ਹੁੰਦਾ। ਹੁਣ ਵਿਆਹ ਤੋਂ ਬਾਅਦ ਦੋ ਬੱਚੇ ਹੁੰਦੇ ਨੇ। ਦੋ ਬੱਚਿਆਂ ਤੋਂ ਬਾਅਦ ਇਹਨਾਂ ਦੀ ਆਪਸ ਦੇ ਵਿੱਚ ਅਣਬਣ ਹੋਣ ਲੱਗ ਜਾਂਦੀ। ਹਾਲਾਂਕਿ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਜਿਹੜੀ ਸੋਨੀਆ ਉਹਨੂੰ ਸ਼ੱਕ ਸੀ ਵੀ ਜਿਹੜਾ ਕਰਨ ਸ਼ਰਮਾ ਇਹਦੇ ਨਜਾਇਜ਼ ਰਿਸ਼ਤੇ ਜਿਹੜੀ ਇਹਦੀ ਛੋਟੀ ਭੈਣ ਦੇ ਨਾਲ ਹੁੰਦੇ ਨੇ, ਤੇ ਸੋਨੀਆ ਉਹਦੇ ਨਾਲ ਲੜਾ ਲੜ ਝਗੜ ਕੇ ਬੱਚਿਆਂ ਨੂੰ ਉੱਥੇ ਛੱਡ ਕੇ ਆਪਣੇ ਪੇਕੇ ਪਰਿਵਾਰ ਫਿਰ ਆ ਜਾਂਦੀ ਹੈ ਮਾਂ-ਬਾਪ ਕੋਲ। ਉਹ ਮਾਂ-ਬਾਪ ਦੇ ਕੋਲ ਫਿਰ ਦੁਬਾਰਾ ਜਿਹੜੇ ਬਜ਼ੁਰਗ ਸੀ ਆਪਣੀ ਜ਼ਿੰਦਗੀ ਜਿਉ ਰਹੇ ਸੀ, ਹੁਣ ਜਿਹੜੀ ਬੇਟੀ ਹੁੰਦੀ ਹੈ ਫਿਰ ਉਹਨਾਂ ਦੇ ਕੋਲ ਆ ਕੇ ਰਹਿਣ ਲੱਗ ਜਾਂਦੀ ਹੈ। ਤਾਂ ਉਹਨਾਂ ਦੇ ਦਿਮਾਗ 'ਤੇ ਬਹੁਤ ਵੱਡਾ ਬੋਝ ਸੀ, ਪਰ ਮਾਂ-ਬਾਪ ਜਿਹੜਾ ਆਪਣੀ ਬੱਚੀ ਨੂੰ ਠੁਕਰਾ ਨਹੀਂ ਸਕਦਾ ਤੇ ਹੁਣ ਉੱਥੇ ਰਹਿਣ ਲੱਗ ਜਾਂਦੀ ਹੈ। ਉੱਥੇ ਰਹਿੰਦੀ ਤੇ ਫਿਰ ਇਹ ਜੋਬ ਵਾਸਤੇ ਟਰਾਈ ਕਰਦੀ ਹੈ। ਜੋਬ ਵਾਸਤੇ ਜਿਹੜਾ ਵਿਕਰਮ ਹੁੰਦਾ, ਇੱਕ ਲਖਨਊ ਦਾ ਰਹਿਣ ਵਾਲਾ ਹੁੰਦਾ, ਉੱਥੇ ਇਵੈਂਟ ਮੈਨੇਜਮੈਂਟ ਦਾ ਤਾਂ ਕੰਮ ਹੁੰਦਾ ਤੇ ਦਿੱਲੀ ਵੀ ਜਿਹੜਾ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ ਸੀ। ਉਹਦੇ ਵਾਸਤੇ ਇਹਨੇ ਐਡ ਦਿੱਤੀ ਤੇ ਜਦੋਂ ਇਹਨੇ ਐਡ ਦਿੱਤੀ ਤੇ ਇਹ ਸੋਨੀਆ ਨੂੰ ਜਦੋਂ ਪਤਾ ਲੱਗਦਾ ਤਾਂ ਸੋਨੀਆ ਉਹਦੇ ਨਾਲ ਮੁਲਾਕਾਤ ਕਰਦੀ, ਫੋਨ 'ਤੇ ਗੱਲ ਕਰਦੀ ਹੈ, ਫਿਰ ਉਹਨੂੰ ਮਿਲਣ ਲਖਨਊ ਜਾਂਦੀ ਹੈ। ਜਦੋਂ ਲਖਨਊ ਜਾਂਦੀ ਹੈ, ਉੱਥੇ ਜਿਹੜਾ ਵਿਕਰਮ ਹੁੰਦਾ ਉਹਨੂੰ ਇਹਦੇ ਬਾਰੇ ਪਤਾ ਲੱਗਦਾ ਵੀ ਪਹਿਲਾਂ ਤਲਾਕ ਹੋ ਚੁੱਕਿਆ ਹੈ, ਦੂਜੀ ਵਾਰ ਇਹ ਆਪਣੇ ਪਤੀ ਤੋਂ ਅੱਡ ਹੋ ਚੁੱਕੀ ਹੈ, ਆਪਣੇ ਮਾਂ-ਬਾਪ ਕੋਲ ਰਹਿੰਦੀ ਹੈ।
ਤੇ ਖੂਬਸੂਰਤ ਹੁੰਦੀ ਹੈ। ਤੇ ਜਿਹੜਾ ਵਿਕਰਮ ਹੁੰਦਾ ਉਹ ਵੀ ਆਪਣੀ ਪਤਨੀ ਤੋਂ ਅੱਡ ਰਹਿੰਦਾ ਹੁੰਦਾ। ਉਹਨੂੰ ਵੀ ਕਿਤੇ ਨਾ ਕਿਤੇ ਸ਼ੱਕ ਹੁੰਦਾ ਵੀ ਜਿਹੜੀ ਉਹਦੀ ਪਤਨੀ ਦੇ ਕਿਤੇ ਹੋਰ ਰਿਲੇਸ਼ਨ ਨੇ। ਤੇ ਜਿਹੜਾ ਉਹਦਾ ਇੱਕ ਬੱਚਾ ਹੁੰਦਾ ਉਹਨੂੰ ਇਹ ਵੀ ਲੱਗਦਾ ਵੀ ਇਹ ਬੱਚਾ ਮੇਰਾ ਨਹੀਂ, ਕਿਸੇ ਹੋਰ ਦਾ। ਹੁਣ ਇਹ ਦੋਨੋਂ ਜਣੇ ਉੱਥੇ ਆਪਸ ਦੇ ਵਿੱਚ ਜਦੋਂ ਮਿਲਦੇ ਨੇ ਤਾਂ ਉੱਥੇ ਵਿਕਰਮ ਦੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਹੋਰ ਵੀ ਆਉਂਦੇ ਨੇ। ਤੇ ਉੱਥੇ ਜਦੋਂ ਰਹਿੰਦੇ ਨੇ ਫਿਰ ਇਹਨਾਂ ਦੀ ਹੌਲੀ ਹੌਲੀ ਦੋਸਤੀ ਬਣਦੀ ਹੈ। ਇੱਕ ਜਿਹੜੀ ਇਹ ਜੋਬ ਵਾਸਤੇ ਗਈ ਸੀ, ਹਾਲਾਂਕਿ ਉਹ ਮਾਲਕ ਸੀ, ਇਹ ਨੌਕਰ ਸੀ ਉੱਥੇ, ਪਰ ਇਹਨਾਂ ਦੇ ਫਿਰ ਆਪਸੀ ਸੰਬੰਧ ਬਣਦੇ ਨੇ। ਜਦੋਂ ਆਪਸੀ ਸੰਬੰਧ ਬਣਦੇ ਨੇ ਤਾਂ ਫਿਰ ਇਹਨਾਂ ਨੂੰ ਹੁੰਦਾ ਵੀ ਆਪਾਂ ਦਿੱਲੀ ਕੰਮ ਕਰੀਏ। ਤੇ ਜਿਹੜੀ ਸੋਨੀਆ ਹੁੰਦੀ ਹੈ ਉਹ ਵਾਪਸ ਦਿੱਲੀ ਆ ਜਾਂਦੀ ਤੇ ਇਹ ਕਹਿੰਦੀ ਵੀ ਦਿੱਲੀ ਰਹਿ ਕੇ ਆਪਾਂ ਕੰਮ ਕਰਾਂਗੇ। ਹੁਣ ਦਿੱਲੀ ਰਹਿਣ ਵਾਸਤੇ, ਕੰਮ ਕਰਨ ਵਾਸਤੇ ਇਹਨਾਂ ਨੂੰ ਪੈਸਾ ਚਾਹੀਦਾ ਸੀ। ਤੇ ਜਿਹੜਾ ਵਿਕਰਮ ਹੈ ਉਹ ਸੋਨੀਆ ਨੂੰ ਦਿੱਲੀ ਇਹਦੇ ਘਰ ਮਿਲਣ ਆਉਂਦਾ ਜਾਂਦਾ ਰਹਿੰਦਾ ਸੀ। ਹਾਲਾਂਕਿ ਇਹ ਗੱਲ ਗੁਰਮੀਤ ਸਿੰਘ ਤੇ ਜਗੀਰ ਕੌਰ ਨੂੰ ਚੰਗੀ ਨਹੀਂ ਲੱਗਦੀ, ਪਰ ਫਿਰ ਵੀ ਉਹ ਉਹਨਾਂ ਦੀ ਮਰਜ਼ੀ ਤੋਂ ਬਾਹਰ ਫਿਰ ਵੀ ਉਹਨੂੰ ਆਪਣੇ ਘਰ ਬੁਲਾਉਂਦੀ, ਉਹਦੇ ਨਾਲ ਮਿਲਦੀ, ਉਹਨੂੰ ਬਾਹਰ ਜਾ ਕੇ ਵੀ ਮਿਲਦੀ। ਇਹਨਾਂ ਦਾ ਜਿਹੜਾ ਇਹ ਕੰਮ ਚੱਲਦਾ ਰਿਹਾ, ਇਹਨਾਂ ਦਾ ਨਜਾਇਜ਼ ਰਿਸ਼ਤੇ ਜਿਹੜੇ ਨੇ ਉਹ ਅੱਗੇ ਵੱਧਦੇ ਰਹੇ। ਹੁਣ ਜਿਹੜੀ ਸੋਨੀਆ ਆਪਣੇ ਮਾਂ-ਬਾਪ ਨੂੰ ਕਹਿੰਦੀ ਹੈ ਮੈਂ ਵਿਕਰਮ ਨਾਲ ਵਿਆਹ ਕਰਾਉਣਾ। ਤੇ ਵਿਕਰਮ ਦੇ ਦਿਮਾਗ ਦੇ ਵਿੱਚ ਇੱਕ ਹੋਰ ਜਿਹੜਾ ਖਿਆਲ, ਖਤਰਨਾਕ ਖਿਆਲ ਉਹਦੇ ਦਿਮਾਗ ਦੇ ਵਿੱਚ ਆਉਂਦਾ। ਉਹਨੂੰ ਘਰ ਆਉਣ ਦੇ ਸਮੇਂ ਇਹ ਤਾਂ ਪਤਾ ਲੱਗ ਗਿਆ ਸੀ ਵੀ ਜਿਹੜੇ ਇਹਨਾਂ ਦੇ ਬਾਕੀ ਬੱਚੇ ਨੇ ਇਹਨਾਂ ਤੋਂ ਅੱਡ ਰਹਿੰਦੇ ਨੇ, ਜਿਨ੍ਹਾਂ ਦਾ ਇਹਨਾਂ ਨਾਲ ਬੋਲਚਾਲ ਹੈ ਨਹੀਂ, ਵੀ ਜਿਹੜੀ ਇਹਦੀ ਪ੍ਰਾਪਰਟੀ ਹੈ ਸਾਰੀ ਸੋਨੀਆ ਦੀ। ਹੁਣ ਉੱਥੇ ਇੱਕ ਸੌ ਦਸ ਗਜ਼ ਦਾ ਜਿਹੜਾ ਮਕਾਨ ਸੀ ਗੁਰਮੀਤ ਸਿੰਘ ਦਾ, ਜਿਹੜੀ ਆਪਣੀ ਮਿਹਨਤ ਕਰਕੇ ਉਹਨਾਂ ਨੇ ਬਣਾਇਆ ਸੀ, ਤੇ ਉਹਦੀ ਕੀਮਤ ਸੱਠ ਸੱਤਰ ਲੱਖ ਰੁਪਈਆ ਸੀ। ਦਿੱਲੀ ਕੰਮ ਕਰਨ ਵਾਸਤੇ ਉਹਨਾਂ ਨੂੰ ਪੈਸਾ ਵੀ ਚਾਹੀਦਾ ਸੀ ਤੇ ਬੰਦਿਆਂ ਦੀ ਵੀ ਜ਼ਰੂਰਤ ਸੀ। ਹੁਣ ਉਹਨੂੰ ਕੰਮ ਵਾਸਤੇ ਤਾਂ ਜਿਹੜੀ ਸੋਨੀਆ ਮਿਲ ਚੁੱਕੀ ਸੀ, ਕੰਮ ਵਾਸਤੇ ਵੀ, ਤੇ ਉਹ ਜਿਹੜੀ ਇਹਨਾਂ ਦੀ ਸਰੀਰਕ ਭੁੱਖ ਸੀ ਉਹ ਵੀ ਪੂਰੀ ਹੋ ਰਹੀ ਸੀ। ਤੇ ਹੁਣ ਪੈਸੇ ਲਈ ਹੁਣ ਵਿਕਰਮ ਦੇ ਦਿਮਾਗ ਦੇ ਵਿੱਚ ਆਉਂਦਾ, ਉਹ ਸੋਨੀਆ ਨੂੰ ਇੱਕ ਸਲਾਹ ਦਿੰਦਾ ਵੀ ਜੇ ਇਹ ਮਕਾਨ ਤੇਰੇ ਨਾਮ ਹੋਵੇ, ਆਪਾਂ ਵੇਚ ਕੇ ਇੱਥੋਂ ਜਿਹੜਾ ਪੈਸਾ ਆਏਗਾ ਆਪਾਂ ਬਹੁਤ ਵਧੀਆ ਕੰਮ ਕਰ ਸਕਦੇ। ਤੇ ਸੋਨੀਆ ਨੂੰ ਵੀ ਹੁੰਦਾ ਵੀ ਇਹ ਪ੍ਰਾਪਰਟੀ ਜਿਹੜੀ ਹੈ ਮੇਰੀ ਹੈ। ਉਹ ਆਪਣੇ ਪਿਤਾ ਨੂੰ ਜਿਹੜਾ ਮਕਾਨ ਹੈ ਆਪਣੇ ਨਾਮ ਕਰਾਉਣ ਵਾਸਤੇ ਕਹਿੰਦੀ ਹੈ। ਪਰ ਜਿਹੜੇ ਪਿਤਾ ਗੁਰਮੀਤ ਸਿੰਘ ਹੁੰਦੇ ਨੇ ਭੜਕ ਜਾਂਦੇ ਨੇ ਵੀ ਮੈਂ ਆਪਣੇ ਜਿਉਂਦੇ ਜੀ ਮੈਂ ਆਪਣੀ ਪ੍ਰਾਪਰਟੀ ਕਿਉਂ ਵੇਚਾਂ, ਮੈਂ ਜਾ ਕੇ ਕਿਰਾਏ ਤੇ ਕਿਉਂ ਰਹਾਂ, ਨਾਲੇ ਇਹ ਤੇਰੀ ਇਕੱਲੀ ਦੀ ਨਹੀਂ, ਚਾਹੇ ਉਹਨਾਂ ਨਾਲ ਮੇਰਾ ਬੋਲਚਾਲ ਹੈ ਚਾਹੇ ਨਹੀਂ, ਇਹ ਜਿਹੜੀ ਜਾਇਦਾਦ ਹੈ ਸਭ ਦੀ ਹੈ, ਕਿਉਂਕਿ ਮੈਂ ਆਪਣੀ ਮਿਹਨਤ ਨਾਲ ਬਣਾਈ ਹੈ। ਹੁਣ ਜਿਹੜੀ ਸੋਨੀਆ ਉਹ ਸਮਝ ਜਾਂਦੀ ਹੈ ਵੀ ਇਹਦੇ ਜਿਉਂਦੇ ਜੀ ਮੈਨੂੰ ਪ੍ਰਾਪਰਟੀ ਨਹੀਂ ਮਿਲ ਸਕਦੀ। ਫਿਰ ਇੱਕ ਹੋਰ ਖਤਰਨਾਕ ਪਲਾਨ ਨੂੰ ਜਨਮ ਦਿੰਦੇ ਨੇ। ਉਹ ਚੋਰੀ ਕਰਦੇ ਨੇ ਇਹਨਾਂ ਦੇ ਜਿਹੜੇ ਪ੍ਰਾਪਰਟੀ ਦੇ ਕਾਗਜ਼ ਹੁੰਦੇ ਨੇ, ਚੋਰੀ ਕਰਕੇ ਦੋ ਨੰਬਰ ਦੇ ਵਿੱਚ ਇਹ ਪ੍ਰਾਪਰਟੀ ਵੇਚਣ ਦੀ ਕੋਸ਼ਿਸ਼ ਕਰਦੇ ਨੇ ਤੇ ਬੈਂਕ ਤੋਂ ਲੋਨ ਲੈਣ ਦੀ ਵੀ ਕੋਸ਼ਿਸ਼ ਕਰਦੇ ਨੇ। ਉੱਥੇ ਆਪਣੇ ਬਾਪ ਦੇ ਨਕਲੀ ਸਾਈਨ ਵੀ ਕਰਦੀ ਹੈ ਜਿਹੜੀ ਸੋਨੀਆ ਹੁੰਦੀ, ਪਰ ਉੱਥੇ ਇਹਦਾ ਪਤਾ ਲੱਗ ਜਾਂਦਾ, ਇਹਦਾ ਬਾਪ ਇਹ 'ਤੇ ਬਹੁਤ ਗੁੱਸਾ ਕਰਦਾ ਤੇ ਇਹਨੂੰ ਪੁਲਿਸ ਕੰਪਲੇਂਟ ਦੀ ਵੀ ਧਮਕੀ ਦਿੱਤੀ ਜਾਂਦੀ ਹੈ। ਹੁਣ ਸੋਚੋ ਇੱਕ ਕੁੜੀ ਕਿੱਡਾ ਵੱਡਾ ਫਰਾਡ ਕਰ ਰਹੀ ਹੈ। ਤੇ ਉਦੋਂ ਬਾਅਦ ਜਦੋਂ ਹੁਣ ਪਤਾ ਲੱਗਦਾ ਵੀ ਇਹਨਾਂ ਦੇ ਜਿਉਂਦੇ ਜੀ ਇਹ ਜਿਹੜੀ ਪ੍ਰਾਪਰਟੀ ਹੈ ਨਹੀਂ ਮਿਲ ਸਕਦੀ, ਫਿਰ ਦੋਨੋਂ ਇਹਨਾਂ ਨੂੰ ਮਾਰਨ ਦੀ ਪਲਾਨਿੰਗ ਕਰਦੇ ਨੇ ਵੀ ਜੇ ਨਾ ਰਹਿਣ ਤਾਂ ਇਹ ਜਿਹੜੀ ਪ੍ਰਾਪਰਟੀ ਹੈ ਇਹ ਮੇਰੀ ਹੈ, ਫਿਰ ਅਸੀਂ ਜੋ ਮਰਜ਼ੀ ਕਰ ਸਕਦੇ।
ਤੇ ਉਸੇ ਪਲਾਨ ਦੇ ਅਧੀਨ ਜਗੀਰ ਕੌਰ ਪੇਕੇ ਜਾਂਦੀ ਹੈ ਜਲੰਧਰ ਕਰੀਬ ਨੌ ਦਸ ਫਰਵਰੀ ਨੂੰ। ਤੇ ਉਹ ਤੋਂ ਬਾਅਦ ਜਿਹੜੀ ਸੋਨੀਆ ਹੁੰਦੀ ਹੈ, ਇਹ ਵਿਕਰਮ ਨੂੰ ਫੋਨ ਕਰਦੀ ਹੈ ਵੀ ਜਿਹੜਾ ਹੁਣ ਮੇਰਾ ਪਿਤਾ ਉਹ ਘਰ ਦੇ ਵਿੱਚ ਇਕੱਲਾ, ਵੀ ਤੂੰ ਆ ਜਾ ਤੇ ਆਪਾਂ ਇਹਦੀ ਜਿਹੜੀ ਹੈ ਰਾਮਲੀਲਾ ਸਮਾਪਤ ਕਰੀਏ। ਵਿਕਰਮ ਹੁੰਦਾ ਫਿਰ ਉਹ ਲਖਨਊ ਤੋਂ ਦਿੱਲੀ ਪਹੁੰਚਦਾ। ਹੁਣ ਉਹਨੂੰ ਲੱਗਦਾ ਵੀ ਮੈਂ ਇਕੱਲਾ ਕੰਮ ਨਹੀਂ ਕਰ ਸਕਦਾ। ਉਹ ਆਪਣੇ ਦੇ ਨਾਲ ਦੋ ਹੋਰ ਜਿਹੜੇ ਸੁਪਾਰੀ ਕਿਲਰ ਹੁੰਦੇ ਨੇ ਉਹਨਾਂ ਨੂੰ ਲੈ ਕੇ ਆਉਂਦਾ, ਜਿਹੜੇ ਕਿ ਲਖਨਊ ਦੇ ਰਹਿਣ ਵਾਲੇ ਹੁੰਦੇ ਨੇ। ਉਹਨਾਂ ਦਾ ਨਾਮ ਹੁੰਦਾ ਰਾਘਵਿੰਦਰ ਤੇ ਦਿਵਾਕਰ। ਇਹ ਤਿੰਨ ਜਣੇ ਦਿੱਲੀ ਪਹੁੰਚਦੇ ਨੇ। ਇੱਕੀ ਫਰਵਰੀ ਨੂੰ ਇਹਦੇ ਘਰ ਪਹੁੰਚਦੇ ਨੇ, ਪਰ ਉਹਦੇ ਆਉਣ ਤੋਂ ਪਹਿਲਾਂ ਜਿਹੜੀ ਸੋਨੀਆ ਹੁੰਦੀ ਹੈ ਆਪਣੇ ਪਿਤਾ ਨੂੰ ਚਾਹ ਦੇ ਵਿੱਚ ਬਹੁਤ ਸਾਰੀਆਂ ਨੀਂਦ ਦੀਆਂ ਗੋਲੀਆਂ ਮਿਲਾ ਕੇ ਦੇ ਦਿੰਦੀ ਹੈ। ਉਹ ਚਾਹ ਪੀਣ ਸਾਰ ਸੌਂ ਜਾਂਦੇ ਨੇ। ਉਹ ਤੋਂ ਬਾਅਦ ਇਹ ਚਾਰੇ ਜਣੇ ਮਿਲ ਕੇ ਉਹਦਾ ਗਲ ਘੁੱਟਦੇ ਨੇ। ਗਲ ਘੁੱਟ ਕੇ ਉਹਦੇ ਹੀ ਟੈਚੀ ਦੇ ਵਿੱਚ ਉਹਦੀ ਲਾਸ਼ ਨੂੰ ਪਾ ਕੇ ਤੇ ਪੱਥਰ ਬੰਨ੍ਹ ਕੇ ਉਹ ਨਾਲੇ ਦੇ ਵਿੱਚ ਸਿੱਟ ਦਿੰਦੇ ਨੇ ਤਾਂ ਜੋ ਲਾਸ਼ ਉੱਪਰ ਨਾ ਆ ਸਕੇ। ਹੁਣ ਪਿਤਾ ਦੀ ਮੌਤ ਹੋ ਚੁੱਕੀ ਹੈ। ਪਿਤਾ ਦੀ ਮੌਤ ਤੋਂ ਬਾਅਦ ਸੋਨੀਆ ਉਸੇ ਘਰ ਦੇ ਵਿੱਚ ਆਰਾਮ ਨਾਲ ਰਹਿੰਦੀ ਹੈ, ਨਾਰਮਲ ਜ਼ਿੰਦਗੀ ਜਿਉਂਦੀ ਰਹੀ, ਕਿਸੇ ਨੂੰ ਕੋਈ ਪਤਾ ਨਹੀਂ। ਉਹ ਤੋਂ ਬਾਅਦ ਦੋ ਮਾਰਚ ਨੂੰ ਜਿਹੜੀ ਹੈ ਉਹ ਜੰਗੀਰ ਕੌਰ ਆਉਂਦੀ ਹੈ। ਜੰਗੀਰ ਕੌਰ ਆ ਕੇ ਪੁੱਛਦੀ ਹੈ ਵੀ ਉਹਦੇ ਪਾਪਾ ਕਿੱਥੇ ਨੇ, ਗੁਰਮੀਤ ਸਿੰਘ। ਉਹ ਕਹਿੰਦੀ ਹੈ ਵੀ ਕਿਤੇ ਗਏ ਨੇ, ਥੋੜ੍ਹੀ ਦੇਰ ਤੱਕ ਆ ਜਾਣਗੇ। ਹੁਣ ਇਹ ਗੱਲ ਦਾ ਸੋਨੀਆ ਨੂੰ ਪਤਾ ਸੀ ਵੀ ਜਿਹੜੀ ਜੰਗੀਰ ਕੌਰ ਆ ਵਾਪਸ ਆ ਰਹੀ ਹੈ। ਉਦੋਂ ਪਹਿਲਾਂ ਹੀ ਇਹ ਵਿਕਰਮ ਨੂੰ ਫੋਨ ਕਰ ਦਿੰਦੀ ਹੈ, ਉੱਤੇ ਉਹਨੂੰ ਦਿੱਲੀ ਬੁਲਾ ਲੈਂਦੀ ਹੈ। ਉਹ ਫਿਰ ਦਿੱਲੀ ਵਾਪਸ ਆਉਂਦਾ। ਦਿੱਲੀ ਵਾਪਸ ਆ ਕੇ ਉਸੇ ਤਰੀਕੇ ਨੂੰ ਚਾਹ ਪਿਆਈ ਜਾਂਦੀ ਹੈ ਗੋਲੀਆਂ ਵਿੱਚ ਪਾ ਕੇ। ਉਹ ਤੋਂ ਬਾਅਦ ਇਹਦੇ ਘਰ ਆ ਕੇ ਇਹਨਾਂ ਚਾਰਾਂ ਵੱਲੋਂ ਉਹਦਾ ਗਲ ਘੁੱਟ ਦਿੱਤਾ ਜਾਂਦਾ। ਗਲ ਘੁੱਟਣ ਤੋਂ ਬਾਅਦ ਫਿਰ ਲਾਸ਼ ਨੂੰ ਇੱਕ ਟੈਚੀ ਦੇ ਵਿੱਚ ਪਾ ਕੇ ਉਸੇ ਨਾਲੇ ਦੇ ਵਿੱਚ ਸੁੱਟ ਦਿੱਤਾ ਜਾਂਦਾ, ਪਰ ਇਸ ਵਾਰੇ ਪੱਥਰ ਬੰਨਣਾ ਭੁੱਲ ਗਏ ਛੇਤੀ ਦੇ ਵਿੱਚ। ਇਸੇ ਕਰਕੇ ਜਿਹੜਾ ਉਹ ਟੈਚੀ ਉੱਪਰ ਆ ਜਾਂਦਾ ਤੇ ਫਿਰ ਲੱਭਣ ਤੇ ਜਿਹੜੀ ਦੂਜਾ ਟੈਚੀ ਵੀ ਮਿਲ ਜਾਂਦਾ। ਦੋਨਾਂ ਦੀਆਂ ਲਾਸ਼ਾਂ ਬਰਾਮਦ ਹੁੰਦੀਆਂ। ਹੁਣ ਇਹ ਇਕਬਾਲੀਆ ਜੁਰਮ ਜਿਹੜਾ ਕਬੂਲ ਕਰਦੇ ਨੇ ਤੇ ਇਹਨਾਂ ਤੇ ਐਫ ਆਈ ਆਰ ਕੀਤੀ ਜਾਂਦੀ ਹੈ, ਇਹਨਾਂ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਤੇ ਜਿਹੜਾ ਦੁਬਈ ਵਾਲਾ ਬੇਟਾ ਸੀ ਉਹਦੇ ਕਹਿਣ ਅਨੁਸਾਰ ਵੀ ਜਿਹੜਾ ਟੈਚੀ ਦੇ ਵਿੱਚ ਮੇਰੇ ਪਿਤਾ ਦੀ ਲਾਸ਼ ਮਿਲੀ ਹੈ, ਇਹਦੇ ਵਿੱਚ ਪ੍ਰਾਪਰਟੀ ਦੇ ਡਾਕੂਮੈਂਟ, ਸੋਨਾ ਤੇ ਹੋਰ ਕੈਸ਼ ਵੀ ਸੀ, ਜਿਹੜਾ ਕਿ ਪੰਜ ਸੱਤ ਲੱਖ ਰੁਪਏ ਦਾ ਸੀ, ਜਿਹੜਾ ਕਿ ਸੋਨੀਆ ਕੋਲ ਹੋਣਾ ਚਾਹੀਦਾ। ਫਿਰ ਇਹਨਾਂ ਨੂੰ ਚਾਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਇਹਨਾਂ ਤੇ ਕੇਸ ਚੱਲਦਾ। ਦਸ ਮਾਰਚ ਨੂੰ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ ਤੇ ਗਿਆਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ, ਜਿਨ੍ਹਾਂ ਨੂੰ ਕਿ ਮੌਤ ਉਹਨਾਂ ਦੀ ਕੁੜੀ ਵੱਲੋਂ ਦਿੱਤੀ ਗਈ ਸੀ। ਬਾਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਦੂਜੇ ਦੋਨਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਚੌ ਫਿਰ ਉਹਨੂੰ ਕੇਸ ਚੱਲਦਾ ਤੇ ਚੌਦਾਂ ਸਤੰਬਰ ਦੋ ਹਜ਼ਾਰ ਵੀਹ ਨੂੰ ਜਿਹੜਾ ਵਿਕਰਮ ਹੁੰਦਾ ਉਹਨੂੰ ਬੇਲ ਮਿਲ ਜਾਂਦੀ ਹੈ।
ਉਹਨੂੰ ਬੇਲ ਮਿਲਦੀ ਹੈ ਵੀ ਇਹਨੇ ਆਪਣੀ ਮਾਂ ਦੀ ਜਿਹੜੀ ਦੇਖਭਾਲ ਕਰਨੀ ਹੈ, ਉਸ ਵਾਸਤੇ ਉਹਨੂੰ ਬੇਲ ਮਿਲਦੀ ਹੈ। ਉਹ ਜਿਹੜੀ ਬੇਲ ਹੁੰਦੀ ਹੈ ਪੰਦਰਾਂ ਮਾਰਚ ਦੋ ਹਜ਼ਾਰ ਇੱਕੀ ਤੱਕ ਹੁੰਦੀ ਹੈ, ਟਾਈਮ ਹੁੰਦਾ। ਉਸ ਤੋਂ ਬਾਅਦ ਜਿਹੜਾ ਵਿਕਰਮ ਨੇ ਫਿਰ ਜਦ ਦੁਬਾਰਾ ਜੇਲ੍ਹ ਜਾਣਾ ਹੁੰਦਾ, ਪਰ ਵਿਕਰਮ ਜੇਲ੍ਹ ਜਾਣ ਦੀ ਬਜਾਏ ਅੰਡਰਗਰਾਊਂਡ ਹੋ ਜਾਂਦਾ, ਫਰਾਰ ਹੋ ਜਾਂਦਾ। ਫਿਰ ਜਿਹੜਾ ਹਾਈ ਕੋਰਟ ਹੈ ਉਹਦਾ ਨੋਨ ਬੇਲੇਬਲ ਜਿਹੜਾ ਵਾਰੰਟ ਹੈ ਉਹ ਇਸ਼ੂ ਕਰਦੀ ਹੈ ਤੇ ਪੱਚੀ ਹਜ਼ਾਰ ਰੁਪਏ ਦਾ ਉੱਤੇ ਇਨਾਮ ਵੀ ਰੱਖਿਆ ਜਾਂਦਾ। ਉਸ ਤੋਂ ਬਾਅਦ ਪੁਲਿਸ ਦੀ ਕੋਸ਼ਿਸ਼ ਦੇ ਨਾਲ ਚੌਦਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਉਹਨੂੰ ਫਿਰ ਦੁਬਾਰਾ ਕਰਨਾਲ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਜਾਂਦਾ। ਤਿੰਨ ਮਾਰਚ ਦੋ ਹਜ਼ਾਰ ਬਾਈ ਨੂੰ ਦਿਵਾਕਰ ਨੂੰ ਜਿਹੜੀ ਹੈ ਬੇਲ ਮਿਲ ਜਾਂਦੀ। ਰਾਘਵਿੰਦਰ ਹੁੰਦਾ ਉਹ ਬੇਲ ਵਾਸਤੇ ਅਪਲਾਈ ਕਰਦਾ। ਬੜੀ ਬਹਿਸ ਹੁੰਦੀ ਹੈ ਉੱਥੇ। ਰਾਘਵਿੰਦਰ ਤੋਂ ਇਹਨਾਂ ਦੀਆਂ ਵਾਲੀਆਂ ਵੀ ਬਰਾਮਦ ਹੋਈਆਂ ਸੀ ਜਿਹੜੀਆਂ ਕਿ ਜਗੀਰ ਕੌਰ ਨੇ ਪਾਈਆਂ ਹੋਈਆਂ ਸੀ, ਤੇ ਜਿਹੜੀ ਸੋਨੀਆ ਉਹ ਵੀ ਬੇਲ ਵਾਸਤੇ ਅਪਲਾਈ ਕਰਦੀ, ਪਰ ਇਹਨਾਂ ਦੀ ਬੇਲ ਜਿਹੜੀ ਹੈ ਉਹ ਰਿਜੈਕਟ ਹੋ ਜਾਂਦੀ ਤੇ ਜੇਲ੍ਹ ਦੇ ਵਿੱਚ ਇਹਨਾਂ ਤੇ ਕੇਸ ਚੱਲਦਾ। ਤੇ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ ਇਹਨਾਂ ਦੀ ਜੇਲ੍ਹ ਦੇ ਵਿੱਚ ਬੀਤਣ ਵਾਲੀ। ਹੁਣ ਕੀ ਮਿਲਿਆ ਸੋਨੀਆ ਨੂੰ? ਉਹ ਪਹਿਲਾਂ ਵਿਆਹ ਕਰਾਉਂਦੀ ਹੈ, ਜਿਹੜੇ ਕਿ ਜ਼ਰੂਰਤ ਤੋਂ ਜ਼ਿਆਦਾ ਸੁਪਨੇ ਦੇਖਦੀ ਹੈ, ਉਸ ਕਾਰਨ ਉਹ ਆਪਣੇ ਪਤੀ ਤੋਂ ਅੱਡ ਹੁੰਦੀ ਹੈ। ਉਹ ਤੋਂ ਬਾਅਦ ਉਹ ਫਿਰ ਦੁਬਾਰਾ ਵਿਆਹ ਕਰਾਉਂਦੀ ਹੈ, ਉਹ ਤੋਂ ਬਾਅਦ ਉਹਦੀ ਉਹਦੇ ਨਾਲ ਵੀ ਨਹੀਂ ਬਣਦੀ। ਹੁਣ ਜਿਹੜੇ ਮਾਂ-ਬਾਪ ਨੂੰ ਵਾਰ-ਵਾਰ ਸਹਾਰਾ ਦਿੰਦੇ ਨੇ, ਜਿਨ੍ਹਾਂ ਨੇ ਇਹਨੂੰ ਆਪਣੇ ਤੋਂ ਜੰਮਿਆ, ਪਾਲਿਆ, ਪੋਸਿਆ, ਇੰਨਾ ਕੁਛ ਕੀਤਾ, ਇਹ ਉਹਨਾਂ ਦੀ ਵੀ ਨਹੀਂ ਹੋਈ। ਉਹਨਾਂ ਨੂੰ ਵੀ ਮਾਰਨ ਵਾਸਤੇ ਤਿਆਰ ਹੋ ਜਾਂਦੀ ਹੈ। ਉਹ ਤੋਂ ਬਾਅਦ ਉਹਨਾਂ ਦਾ ਵੀ ਕਤਲ ਕਰਦੀ ਹੈ। ਉਹਨਾਂ ਦਾ ਕਤਲ ਕਰਕੇ ਤੇ ਉਹ ਤੋਂ ਬਾਅਦ ਨਾਟਕ ਵੀ ਜਿਹੜਾ ਕਰਦੀ ਹੈ। ਜਿੱਦਣ ਇਹਦਾ ਅੰਤਿਮ ਸੰਸਕਾਰ ਹੁੰਦਾ, ਉੱਦਣ ਅੰਤਿਮ ਸੰਸਕਾਰ 'ਤੇ ਜਿਹੜੀ ਸੋਨੀਆ ਉਹ ਵੀ ਪਹੁੰਚਦੀ ਹੈ ਤੇ ਹੱਸਦੇ ਹੋਏ ਆਪਣੇ ਭਰਾ ਨੂੰ ਕਹਿੰਦੀ ਹੈ, ਮੈਂ ਮਾਂ ਪਿਓ ਨੂੰ ਜਿਹੜੀ ਹੈ ਮੁਕਤੀ ਦੇ ਦਿੱਤੀ। ਇਹ ਗੱਲ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੀ, ਪਰ ਉਸ ਟਾਈਮ ਇਹਦਾ ਕੁਛ ਨਹੀਂ ਸੀ ਕਰ ਸਕਦੇ ਉਹ। ਤੇ ਰਿਸ਼ਤਿਆਂ ਦੇ ਵਿੱਚ ਜਦੋਂ ਤੁਹਾਡੇ ਇੰਨੀ ਕੜਵਾਹਟ ਆਏਗੀ, ਜਦੋਂ ਰਿਸ਼ਤਿਆਂ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰੋਗੇ, ਬਚ ਤੁਸੀਂ ਵੀ ਨਹੀਂ ਸਕਦੇ। ਇਹ ਉਹੀ ਰਿਸ਼ਤੇ ਨੇ ਜਿਹੜੇ ਮੁਸੀਬਤ ਦੇ ਟਾਈਮ ਤੁਹਾਡੇ ਨਾਲ ਖੜਦੇ ਨੇ। ਇਹ ਗੱਲ ਮੈਂ ਹਰ ਵਾਰ ਕਹਿੰਦਾ ਵੀ ਇਹੀ ਰਿਸ਼ਤੇ ਨੇ ਮੁਸੀਬਤ ਦੇ ਟਾਈਮ ਤੁਹਾਡੇ ਨਾਲ ਖੜਦੇ ਨੇ। ਉਹ ਮਾਂ-ਬਾਪ ਹਰ ਵਾਰ ਇਹਦੇ ਨਾਲ ਖੜ੍ਹੇ। ਇਹਨੇ ਪਹਿਲੇ ਵਿਆਹ ਤੋਂ ਬਾਅਦ ਪਤੀ ਨੂੰ ਛੱਡਿਆ, ਉਦੋਂ ਵੀ ਉਹਨਾਂ ਨੇ ਸਾਂਭਿਆ। ਦੁਬਾਰਾ ਇਹਦਾ ਵਿਆਹ ਕੀਤਾ, ਇਹਨੇ ਉਹਨੂੰ ਛੱਡਿਆ, ਫਿਰ ਉਹਨਾਂ ਨੇ ਸਾਂਭਿਆ, ਕਿਉਂਕਿ ਕੁੜੀ ਨੂੰ ਘਰੋਂ ਨਹੀਂ ਸੀ ਕੱਢਿਆ ਜਾ ਸਕਦਾ। ਪਰ ਜਿਹੜਾ ਜੁਰਮ ਆ ਦਸਤਕ ਜ਼ਰੂਰ ਦਿੰਦਾ, ਆਪਾਂ ਨੂੰ ਸਮਝਣਾ ਚਾਹੀਦਾ ਸੀ। ਜਦੋਂ ਇਹਨੇ ਪ੍ਰਾਪਰਟੀ ਵੇਚਣ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਮਾਂ-ਬਾਪ ਨੂੰ ਸਮਝਣਾ ਚਾਹੀਦਾ ਸੀ ਵੀ ਜਿਹੜੀ ਇਹ ਪ੍ਰਾਪਰਟੀ ਜਿਹਦੇ ਵਿੱਚ ਉਹ ਆਪ ਰਹਿ ਰਹੇ ਨੇ, ਗੁਜ਼ਰ ਬਸਰ ਕਰਦੇ ਨੇ, ਜੇ ਉਹਨੂੰ ਵੇਚ ਸਕਦੀ ਹੈ ਤਾਂ ਇੱਕ ਹਿਸਾਬ ਲਾਈਏ ਵੀ ਸਾਡੀ ਕੀ ਲੱਗਦੀ ਹੈ ਤੇ ਜਾਂ ਸਾਨੂੰ ਕੀ ਸਮਝਦੀ ਹੈ। ਪਰ ਉਹ ਨਹੀਂ ਸਮਝੇ, ਅਖੀਰ ਉਹਨਾਂ ਨੂੰ ਆਪਣੀ ਜਿਹੜੀ ਜਾਨ ਤੋਂ ਹੱਥ ਧੋਣਾ ਪਿਆ। ਤੇ ਇਹਨਾਂ ਨੂੰ ਵੀ ਇਹੀ ਲੱਗਿਆ ਸੀ ਵੀ ਅਸੀਂ ਕਦੇ ਵੀ ਫੜੇ ਨਹੀਂ ਜਾਵਾਂਗੇ। ਹੁਣ ਵਿਕਰਮ ਵੀ ਅੰਦਰ ਹੈ, ਜੇ ਆਪਣਾ ਕਿਤੇ ਸਹੀ ਤਰੀਕੇ ਨਾਲ ਸਹੀ ਨੀਤ ਨਾਲ ਬਿਜ਼ਨਸ ਕਰਦਾ ਤਾਂ ਅੱਜ ਆਪ ਵੀ ਬਾਹਰ ਹੁੰਦਾ ਤੇ ਆਪਣੀ ਜ਼ਿੰਦਗੀ ਜਿਉ ਰਿਹਾ ਹੁੰਦਾ। ਪਰ ਉਹਨੇ ਲਾਲਚ ਦੇ ਵਿੱਚ ਆ ਕੇ ਪ੍ਰਾਪਰਟੀ ਹਥਿਆਉਣ ਦੀ ਕੋਸ਼ਿਸ਼ ਕੀਤੀ। ਇਹ ਪ੍ਰਾਪਰਟੀ ਹਥਿਆਉਣ ਤੋਂ ਬਾਅਦ ਕੀ ਗਰੰਟੀ ਸੀ ਵੀ ਉਹ ਸੋਨੀਆ ਨੂੰ ਵੀ ਨਾ ਮਾਰਦਾ।
ਉਹਨੇ ਉਹਨੂੰ ਤਿਆਰ ਕੀਤਾ ਉਹਦੇ ਮਾਂ-ਬਾਪ ਨੂੰ ਮਾਰਨ ਲਈ ਸਿਰਫ ਪੈਸੇ ਪਿੱਛੇ। ਤੇ ਇਹਨਾਂ ਨੇ ਜਦੋਂ ਜੁਰਮ ਦੀ ਪਲਾਨਿੰਗ ਕੀਤੀ, ਇਹਨਾਂ ਨੂੰ ਇਹ ਲੱਗਿਆ ਵੀ ਅਸੀਂ ਕਦੇ ਵੀ ਫੜੇ ਨਹੀਂ ਜਾਵਾਂਗੇ। ਪਰ ਜੁਰਮ ਦੀ ਜਿਹੜੀ ਪਲਾਨਿੰਗ ਹੁੰਦੀ ਹੈ, ਕਦੇ ਵੀ ਸੌ ਪਰਸੈਂਟ ਨਹੀਂ। ਅਪਰਾਧੀ ਜਦੋਂ ਅਪਰਾਧ ਕਰਦਾ, ਉਹਨੂੰ ਇਹ ਲੱਗਦਾ ਵੀ ਮੈਂ ਕਦੇ ਵੀ ਫੜਿਆ ਨਹੀਂ ਜਾਵਾਂਗਾ, ਪਰ ਜਦੋਂ ਅੰਜਾਮ ਆਉਂਦੇ ਨੇ, ਬਹੁਤ ਬੁਰੇ ਆਉਂਦੇ ਨੇ, ਉਦੋਂ ਪਛਤਾਉਣ ਤੋਂ ਇਲਾਵਾ ਕੁਛ ਵੀ ਪੱਲੇ ਨਹੀਂ ਬਚਦਾ। ਅੱਜ ਸੋਨੀਆ, ਵਿਕਰਮ, ਉਹਨਾਂ ਦੇ ਦੋਨੋਂ ਸਾਥੀ ਜੇਲ੍ਹ ਦੇ ਵਿੱਚ ਨੇ, ਪਰ ਨਾ ਤਾਂ ਕਦੇ ਗੁਰਮੀਤ ਸਿੰਘ ਨੇ ਵਾਪਸ ਆਉਣਾ ਤੇ ਨਾ ਜਗੀਰ ਕੌਰ। ਹਮੇਸ਼ਾ ਰਿਸ਼ਤਿਆਂ ਦੀ ਕਦਰ ਕਰੋ। ਮੁਸੀਬਤ ਦੇ ਟਾਈਮ ਰਿਸ਼ਤੇ ਹੀ ਤੁਹਾਡੇ ਨਾਲ ਖੜਨਗੇ, ਚਾਹੇ ਮਾਂ, ਬਾਪ, ਭਾਈ, ਭੈਣ, ਬੱਚੇ, ਜਿਹੜਾ ਮਰਜ਼ੀ ਰਿਸ਼ਤਾ। ਹਮੇਸ਼ਾ ਸਤਰਕ ਰਹੋ, ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।